ਗੁਰਪਾਲ ਜੀ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਰੇਲਵੇ ਟਰੈਕ ਰੋਕਿਆ ਹੈ ਸ਼ੰਭੂ ਦੇ ਵਿੱਚ, ਜਿਹੜਾ ਕਿਸਾਨਾਂ ਦੇ ਨਾਲ ਤਸ਼- ਤਸ਼ੱਦਦ ਹੋ ਰਿਹਾ, ਅੱਗੇ ਨਹੀਂ ਲੰਘਣ ਦਿੱਤਾ ਜਾ ਰਿਹਾ ਕਿਸਾਨਾਂ ਨੂੰ, ਕੀ ਕਹਿਣਾ ਚਾਹੋਗੇ?
ਇਹਦੇ ਨਾਲ ਹੀ ਸਮਾਂ ਸਮਾਪਤ ਹੈ। ਫਿਰ ਮੌਕਾ ਮਿਲਿਆ, ਆਪਾਂ ਫਿਰ ਉੱਥੋਂ ਹੀ ਇਤਿਹਾਸ ਚੱਕ ਲੈਂਦੇ ਹੁੰਦੇ ਆ। ਇਸ ਦੇ ਨਾਲ ਇਹ ਤਿੰਨੇ ਮੰਗਾਂ ਪੂਰੀਆਂ ਕਰਕੇ ਗੁਰੂ ਗੋਬਿੰਦ ਸਿੰਘ ਜੀ ਸਾਧੂ ਕੇ ਤਲਵੰਡੇ ਨੂੰ ਚਾਲੇ ਪਾ ਦੇ ਮਾਲੋ ਮਾਲ ਰਹਿਣ ਦਾ ਵਰਦਾਨ ਦੇ ਕੇ।
ਅਸੀਂ ਸਮਝਦੇ ਹਾਂ ਕਿ ਇਹ ਸਰਕਾਰ ਦਾ ਬਹੁਤ ਵੱਡਾ ਧੱਕਾ ਤੇ ਬਹੁਤ ਜ਼ੁਲਮ ਜਿਹੜੀ ਹੈਗੀ ਆ ਸਰਕਾਰ ਕਿਸਾਨਾਂ ਉੱਤੇ ਕਰ ਰਹੀ ਹੈ, ਕਿਉਂਕਿ ਉਹਨਾਂ ਨੇ ਉੱਥੇ ਅਥਰੂ ਗੈਸ ਦੇ ਗੋਲੇ ਛੱਡ ਕੇ ਤੇ ਬਹੁਤ ਸਾਰਾ ਤਸ਼ੱਦਦ ਢਾਹ ਕੇ ਕਿਸਾਨਾਂ ਉੱਤੇ ਜ਼ੁਲਮ ਕੀਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਉਹ ਬਹੁਤ ਮਾਲੋ ਬਸੰਤ ਬੋਲਣ ਦਾ ਇਤਿਹਾਸ ਜੋ ਵੀ ਸਾਂਝਾ ਕੀਤਾ ਹੈ।
ਅਸੀਂ ਇਸ ਕਰਕੇ ਕੇਂਦਰ ਦੀ ਮੋਦੀ ਸਰਕਾਰ ਦੀ ਤੇ ਜਿਹੜੀ ਹੈਗੀ ਆ ਹਰਿਆਣਾ ਦੀ ਖੱਟੜ ਸਰਕਾਰ ਦੀ ਜ਼ੋਰਦਾਰ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ।
ਹਾਰਦਿਕ ਬਾਬਾ ਰਹੋ
ਇਸੇ ਕਰਕੇ ਅਸੀਂ ਅੱਜ ਜਿਹੜਾ ਉਹਨਾਂ ਕਿਸਾਨਾਂ ਦੇ ਹੱਕ ਦੇ ਵਿੱਚ ਅੱਜ ਅਸੀਂ ਜਿਹੜਾ ਹੈਗਾ ਪੰਜਾਬ ਦੇ ਵਿੱਚ ਭਾਰਤੀ ਕਿਸਾਨ ਜਥੇਬੰਦੀ ਏਕਤਾ ਉਗਰਾਹਾਂ ਵੱਲੋਂ ਰੇਲਾਂ ਜਿਹੜੀਆਂ ਜਾਮ ਕੀਤੀਆਂ ਨੇ, ਤੇ ਅਸੀਂ ਇੱਥੇ ਮੁਕਤਸਰ ਵੱਲੋਂ ਤੇ ਜ਼ਿਲ੍ਹਾ ਫਾਜ਼ਿਲਕਾ ਵੱਲੋਂ ਮਲੋਟ ਦੇ ਵਿੱਚ ਅੱਜ ਅਸੀਂ ਇਹ ਰੇਲਾਂ ਜਾਮ ਕੀਤੀਆਂ ਨੇ, ਤਾਂ ਕਿ ਇਹ ਦਿਖਾਇਆ ਜਾਵੇ ਕਿ ਜਿਹੜਾ ਮੋਦੀ ਸਰਕਾਰ ਤੇ ਇਹ ਜਿਹੜੀਆਂ ਸਰਕਾਰਾਂ ਜਿਹੜੀ ਹੈਗੀਆਂ ਉਹ ਸਮਝਦੀਆਂ ਕਿ ਕਿਸਾਨ ਤਾਂ ਪਾਟੇ ਹੋਏ ਨੇ, ਠੀਕ ਆ, ਅੱਡ ਅੱਡ ਲੜਨ ਦੇ ਢੰਗ ਹੈ, ਪਰ ਜਦੋਂ ਜ਼ਬਰ ਦੀ ਗੱਲ ਆਉਂਦੀ ਹੈ ਉਦੋਂ ਅਸੀਂ ਸਾਰੇ ਇੱਕ ਹੈ, ਕਿਉਂਕਿ ਅਸੀਂ ਜ਼ਬਰ ਬਰਦਾਸ਼ਤ ਨਹੀਂ ਕਰ ਸਕਦੇ।
ਮੋਦੀ ਦੀਆਂ ਵਿਰੋਧੀ ਨੀਤੀਆਂ ਵੈਲ ਰਹਿਣਗੀਆਂ। ਮੋਦੀ ਕਮੇਟੀ ਮਜ਼ਦੂਰ ਖਰੀਦੋ ਤੋਂ ਗਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਮੋਦੀ ਖੋਲ ਕੇ ਰਹਿਣਗੇ। ਸਿੰਘੂ ਬਾਰਡਰ ਤੇ ਕਿਸਾਨਾਂ ਮਜ਼ਦੂਰਾਂ ਦੇ ਜ਼ਬਰ ਕਰਨਾ ਬੰਦ ਕਰੋ। ਸਿੰਘੂ ਬਾਰਡਰ ਦੇ ਕਿਸਾਨਾਂ ਨੂੰ ਕੀ ਹੁਣ ਤੁਹਾਡੇ ਨਾਲ ਹਰਜੀਤ ਸਿੰਘ ਮਲੋਟ ਹੈ, ਉਹ ਆਪਣਾ ਗੀਤ ਸਾਂਝਾ ਕਰੂਗਾ। ਉਸ ਤੋਂ ਬਾਅਦ ਵਿੱਚ ਉਹਨੂੰ ਬੁਲਾ ਲਾਂਗੇ ਸ਼ੁਰੂ ਗੁਰੂ ਬੜੀ ਸੋਹਣੇ ਢੰਗ ਗਾ ਰਿਹਾ।
ਸਰਕਾਰ ਜਿਹੜਾ ਹੈਗਾ ਸਾਨੂੰ ਪਾੜ ਕੇ ਉਹ ਜਿਹੜੀ ਦੀ ਇਹ ਕੋਸ਼ਿਸ਼ ਕਰਨਾ ਚਾਹੁੰਦੀ ਹੈ ਕਿ ਅਸੀਂ ਆਪਦੀਆਂ ਨੀਤੀਆਂ ਲਾਗੂ ਕਰੀਏ।
ਸਭ ਤੋਂ ਪਹਿਲਾਂ ਬੁਲਾਰੇ ਸਾਡਾ ਮਿੱਤਰ ਵਾਰਡ ਪ੍ਰਧਾਨ ਮਲੋਟ ਪਾਏ, ਜ਼ਿਲ੍ਹਾ ਫਾਜ਼ਿਲਕਾ ਜਾ ਰਹੇ ਹਾਂ।
ਇਸੇ ਕਰਕੇ ਜਿਹੜਾ ਦਿੱਲੀ ਮੋਰਚਾ ਜਿੱਤਿਆ ਸੀ, ਅਸੀਂ ਇਕੱਠੇ ਹੋ ਕੇ ਜਿੱਤਿਆ ਸੀਗਾ, ਤੇ ਉਹ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਨੂੰ ਜਿਹੜਾ ਲਾਗੂ ਕਰਾਉਣ ਵਾਸਤੇ ਸਾਡੇ ਕਿਸਾਨ ਡਟੇ ਆ, ਤੇ ਇਸ ਕਰਕੇ ਅਸੀਂ ਉਹਨਾਂ ਦੀ ਹਮਾਇਤ ਦੇ ਵਿੱਚ ਅੱਜ ਜਿਹੜਾ ਰੇਲਾਂ ਜਾਮ ਕੀਤੀਆਂ ਨੇ।
ਅੱਜ ਸਾਰੇ ਪੰਜਾਬ ਦੇ ਉੱਤੇ
ਤੇ ਅਸੀਂ ਸਮਝਦੇ ਹਾਂ ਕਿ ਮੋਦੀ ਸਰਕਾਰ ਕਾਰਪੋਰੇਟਾਂ ਦੇ ਹੱਕ ਦੇ ਵਿੱਚ ਫੈਸਲੇ ਲੈ ਕੇ ਇਹ ਸਾਰਾ ਕੁਝ ਕਰ ਰਹੀ ਹੈ, ਕਿਉਂਕਿ ਨਹੀਂ ਤਾਂ ਉੱਤੇ ਵੋਟਾਂ ਨੇ, ਇਲੈਕਸ਼ਨ ਨੇ, ਪਰ ਉਹਨੂੰ ਕਿਸਾਨਾਂ ਦੀ ਕੋਈ ਪਰਵਾਹ ਨਹੀਂ, ਉਹਨੂੰ ਲੋਕਾਂ ਦੀ ਕੋਈ ਪਰਵਾਹ ਨਹੀਂ।
ਬਾਰਾਂ ਵਜੇ ਤੋਂ ਲੈ ਕੇ ਦੋ ਚਾਰ ਘੰਟਿਆਂ ਦੇ ਜਾਮ ਜਥੇਬੰਦੀਆਂ ਵੱਲੋਂ ਲੱਗੇ ਨੇ। ਤਾਂ ਤੋਂ ਪਹਿਲਾਂ ਬੋਲਣ ਵਾਲੇ ਬੁਲਾਰਿਆਂ ਨੇ, ਗੀਤਕਾਰਾਂ ਨੇ ਇੱਕ ਦੂਜੇ ਨਾਲ ਜਿਹੜੀਆਂ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਨੇ।
ਉਹਨੂੰ ਪਰਵਾਹ ਹੈਗੀ ਹੈ ਤਾਂ ਉਹ ਕਾਰਪੋਰੇਟ ਘਰਾਣਿਆਂ ਦੀ ਹੈ। ਇਸ ਕਰਕੇ ਉਹ ਕੁੱਲ ਖੇਤਰਾਂ ਦੇ ਉੱਤੇ ਕਾਰਪੋਰੇਟਾਂ ਦਾ ਕਬਜ਼ਾ ਕਰਾਉਣਾ ਚਾਹੁੰਦੀ ਹੈ, ਸਾਡੀ ਖੇਤੀ ਦੇ ਉੱਤੇ ਵੀ, ਸਾਡੇ ਜਿਹੜੇ ਹੋਰ ਜਿਹੜੇ ਹੈਗੀਆਂ ਸਾਡੇ ਰੇਲਵੇ ਦੇ ਉੱਤੇ ਜਿਵੇਂ ਅਡਾਨੀ ਵਰਗਿਆਂ ਦਾ, ਬੰਦਰਗਾਹਾਂ ਦੇ ਉੱਤੇ, ਇਸੇ ਤਰ੍ਹਾਂ ਕੋਲੇ ਦੀਆਂ ਖਾਣਾਂ, ਸਾਡੇ ਸਕੂਲ, ਕਾਲਜ, ਹਸਪਤਾਲ, ਯੂਨੀਵਰਸਿਟੀਆਂ ਤੇ ਸਾਡੇ ਜਿਹੜੇ ਬਿਜਲੀ ਬੋਰਡ ਵਰਗੇ ਅਦਾਰੇ, ਕੁੱਲ ਅਦਾਰਿਆਂ ਦੇ ਉੱਤੇ, ਤੇ ਇੱਥੇ ਬਿੱਗ ਮਾਲ ਖੋਲ੍ਹ ਕੇ ਜਿਹੜਾ ਕਾਰਪੋਰੇਟਾਂ ਦਾ ਕਬਜ਼ਾ ਕੁੱਲ ਸਾਡੇ ਦੇਸ਼ ਦੇ ਉੱਤੇ ਕਾਰਪੋਰੇਟਾਂ ਦਾ ਜਿਹੜਾ ਕਬਜ਼ਾ ਕਰਾਉਣਾ ਚਾਹੁੰਦੀ ਹੈ।
ਸੋ ਸਾਥੀਓ, ਜਿਹੜੀ ਕੰਮ ਤੇ ਹਕੂਮਤ ਆ, ਉਹ ਕਿਵੇਂ ਜ਼ਬਰ ਕਰ ਰਹੀ ਹੈ ਤੇ ਕਿਵੇਂ ਜਿਹੜੀਆਂ ਕਾਂਗਰਸ ਦੀ ਨੀਤੀਆਂ ਨੇ ਉਹ ਮੁਲਕ ਦੇ ਵਿੱਚ ਲਗਾਤਾਰ ਆ ਰਹੀਆਂ। ਤੇ ਉਹ ਸਮੇਂ ਜਦੋਂ ਸ਼ਹੀਦ ਕਰਤਾਰ ਸਿੰਘ ਸਰਾਭੇ ਹੋਰਾਂ ਨੇ ਜਿਹੜੀ ਆਪਣੀ ਲਹਿਰ ਅਮਰੀਕਾ ਦੇ ਵਿੱਚ ਸ਼ੁਰੂ ਕੀਤੀ, ਉਸ ਸਮੇਂ ਕਰਤਾਰ ਸਿੰਘ ਸਰਾਭੇ ਹੋਰਾਂ ਨੇ ਜਦੋਂ ਗਦਰ ਦੀ ਨੀਂਹ ਰੱਖੀ ਤੇ ਔਰ ਭਾਰਤ ਚ ਆਏ, ਉਦੋਂ ਉਸ ਸਮੇਂ ਦੀ ਗੱਲ ਹੈ।
ਇਸੇ ਕਰਕੇ ਜਿਹੜਾ ਵੀ ਕੋਈ ਇਹਦੇ ਖਿਲਾਫ ਆਵਾਜ਼ ਉਠਾਉਂਦਾ ਹੈ, ਉਹਨਾਂ ਨੂੰ ਜੇਲ੍ਹਾਂ 'ਚ ਸਿੱਟਿਆ ਜਾਂਦਾ ਹੈ। ਇਹ ਸਾਰਾ ਮਾਹੌਲ ਜਿਹੜਾ ਇਹ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਵਾਲਾ ਮਾਹੌਲ ਬਣਾ ਰੱਖਿਆ, ਜਿਹਦੇ ਖਿਲਾਫ ਸਾਡੇ ਬਹੁਤ ਵੱਡੇ ਦੇਸ਼ ਭਗਤ ਲੜੇ ਆ, ਜਦੋਂ ਇੱਥੇ ਜਲਿਆਂ ਵਾਲੇ ਬਾਗ ਕਾਂਡ ਰਚਾਏ ਜਿਹੜੇ ਹੈਗੇ ਆ ਉੱਥੇ ਅੰਗਰੇਜ਼ਾਂ ਨੇ, ਤੇ ਪਰ ਉਹਨਾਂ ਨੀਤੀਆਂ ਨੂੰ ਲਾਗੂ ਮੋਦੀ ਸਰਕਾਰ ਵੀ ਕਰ ਰਹੀ ਹੈ, ਤੇ ਪਿਛਲੇ ਸਮੇਂ ਤੋਂ ਪਚੱਤਰ ਸਾਲ ਤੋਂ ਰਾਜ ਕਰ ਰਹੀਆਂ ਸਾਰੀਆਂ ਪਾਰਟੀਆਂ ਉਹਨਾਂ ਨੀਤੀਆਂ ਨੂੰ ਲਾਗੂ ਕਰ
ਸੁੱਚੀ ਬਲਕਾ ਔਰ ਦਾਤੀ ਤੂੰ ਤੋਂ ਸਰਾਭੇ ਨੇ, ਗੁਰੂ ਲੇਖੇ ਲਾਤੀ ਕਿਰਪਾਨ ਸਰਾਭੇ ਨੇ। ਅਰਥ ਕਰਨ ਵਾਲੇ
ਅਗਲੀ ਰਣਨੀਤੀ ਕੀ
ਰਹੀਆਂ ਨੇ।
ਉਹਨਾਂ ਦੀ ਪਤਵਤਾ ਤੇ ਚੱਲਿਆ, ਆਪਣਾ ਦੇਸ਼ ਆਜ਼ਾਦ
ਰਹਿਣੇ ਵਾਲੀ ਹੈ ਇਸ ਤੋਂ? ਜਿਹੜਾ ਬੰਦ ਤਿੰਨ ਘੰਟਿਆਂ ਦਾ ਬੰਦ ਦਾ ਸੱਦਾ ਦਿੱਤਾ ਗਿਆ ਰੇਲਵੇ ਟਰੈਕ ਰੋਕੋ ਦਾ, ਅਗਲੀ ਰਣਨੀਤੀ ਕੀ ਹੈ?
ਅੱਜ ਅਸੀਂ ਕਿਹੜਾ ਤਿੰਨ ਘੰਟਿਆਂ ਦਾ ਸੱਦਾ ਹੈ ਜੇ ਆਪਣੇ ਚਾਰ ਘੰਟਿਆਂ ਦਾ, ਇਸ ਕਰਕੇ ਜਿਹੜਾ ਕੋਈ ਇਹ ਤੋਂ ਬਾਅਦ ਕੋਈ ਵੀ ਸੱਦਾ ਆਉਂਦਾ ਸਾਡੀ ਕਿਸਾਨ ਜਥੇਬੰਦੀ ਉਗਰਾਹਾਂ ਦਾ, ਉਹਨੂੰ ਤਨਦੇਹੀ ਨਾਲ ਲਾਗੂ ਕਰਾਂਗੇ, ਕੋਈ ਵੀ ਸੱਦਾ ਆਉਂਦਾ।
ਚਾਰ। ਬੰਦ ਨੂੰ ਲੈ ਕੇ ਕੱਲ ਜਿਹੜਾ ਸੋਲਾਂ ਤਰੀਕ ਦਾ ਬੰਦ ਦੇ ਕਾਲ ਹੈ ਪੰਜਾਬ ਭਰ ਦੇ ਵਿੱਚ, ਉਸ ਨੂੰ ਕੀ ਕਹਿਣਾ ਚਾਹੋਗੇ?
ਹਾਂ, ਇਸੇ ਕਰਕੇ ਮੈਂ ਜਿਹੜਾ ਪਹਿਲਾਂ ਬੋਲ ਕੇ ਗਿਆ ਕਿ ਜੋ ਖੇਤੀ ਕਾਨੂੰਨ ਜਦੋਂ ਲੈ ਕੇ ਆਂਦੇ ਆ ਮੋਦੀ ਸਰਕਾਰ ਨੇ ਕਰੋਨਾ ਦੀ ਆੜ ਦੇ ਵਿੱਚ, ਉਦੋਂ ਇਹ ਕਿਰਤ ਕਾਨੂੰਨ ਵੀ ਲੈ ਕੇ ਆਂਦੇ ਆ, ਜਿਹਦਾ ਕਰਕੇ ਮਜ਼ਦੂਰ ਵਰਗ ਉੱਤੇ ਬਹੁਤ ਵੱਡਾ ਹਮਲਾ ਬੋਲਿਆ ਗਿਆ ਤੇ ਉਹਦੇ ਖਿਲਾਫ ਟ੍ਰੇਡ ਯੂਨੀਅਨਾਂ ਵੱਲੋਂ ਕੱਲ੍ਹ ਦਾ ਸੱਦਾ ਅਸਲ ਦੇ ਵਿੱਚ, ਤੇ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਉਹਦੀ ਹਮਾਇਤ ਕਰਦੇ ਹਾਂ। ਅਸੀਂ ਇਸ ਕਰਕੇ ਕਰਦੇ ਹਾਂ ਕਿਉਂਕਿ ਇਹ ਕੁੱਲ ਲੋਕਾਂ ਉੱਤੇ ਹਮਲਾ ਹੈ, ਸਾਡੇ ਰੇਹੜੀ ਫੜੀ ਵਾਲਿਆਂ ਉੱਤੇ ਵੀ, ਸਾਡੇ ਦੁਕਾਨਦਾਰਾਂ ਉੱਤੇ ਵੀ। ਇੱਥੇ ਬਿੱਗ ਮਾਲ ਖੁੱਲ੍ਹੇ ਨੇ, ਸਾਡੇ ਉਹ ਜਿਹੜੇ ਹੈਗੇ ਨੇ ਦੁਕਾਨਾਂ ਬੰਦ ਹੋਣੀਆਂ ਨੇ। ਇਸ ਕਰਕੇ ਸਾਰੇ ਤਬਕਿਆਂ ਨੂੰ, ਕਿਸੇ ਨੂੰ ਬਖਸ਼ੇ ਨਹੀਂ, ਜਾਣੀ ਦੀ ਕੁੱਲ ਦੇਸ਼ ਨੂੰ ਉਹ ਸਾਰਾ ਕਾਰਪੋਰੇਟਾਂ ਨੂੰ ਫੜਾਉਣਾ ਚਾਹੁੰਦੇ ਆ। ਇਹ ਪਿਛਲੇ ਪਚੱਤਰ ਸਾਲਾਂ ਤੋਂ ਰਾਜ ਕਰਦੀਆਂ ਸਾਰੀਆਂ ਪਾਰਟੀਆਂ ਦਾ ਇਹ ਹਾਲ ਹੈ, ਉਹ ਇਹਨਾਂ ਨੀਤੀਆਂ ਤੇ ਚੱਲੀਆਂ ਤੇ ਇੱਥੋਂ ਤੱਕ ਕਿ ਆ ਭਗਵੰਤ ਮਾਨ ਸਰਕਾਰ ਵੀ ਇਹਨਾਂ ਨੀਤੀਆਂ ਤੇ ਚੱਲੀ ਹੈ। ਪਿਛਲੇ ਦਿਨੀ ਜੀ ਵੀਹ ਮੁਲਕਾਂ ਦੀ ਮੀਟਿੰਗ ਹੋਈ ਹੈ ਤਾਂ ਅੰਮ੍ਰਿਤਸਰ ਦੇ ਵਿੱਚ ਜਿਹੜਾ ਭਗਵੰਤ ਮਾਨ ਕਹਿੰਦਾ ਮੈਂ ਤਾਂ ਭਗਤ ਸਿੰਘ ਦਾ ਵਾਰਸ ਹੈ, ਮੈਂ ਬਦਲਾਅ ਲਿਆਉਣਾ ਹੈ, ਤੇ ਭਗਤ ਸਿੰਘ ਦੇ ਦੁਸ਼ਮਣਾਂ ਨੂੰ ਜਿਨ੍ਹਾਂ ਨੇ ਇੱਥੇ ਜਲਿਆਂਵਾਲਾ ਬਾਗ ਕਾਂਡ ਰਚਾ ਕੇ ਖੂਹ ਪਾਤਾ ਸੀ ਲੋਥਾਂ ਦੇ ਨਾਲ, ਉਹਨਾਂ ਵਾਸਤੇ ਗਲੀਚੇ ਵਿਛਾਏ ਨੇ ਕਿ ਇਹ ਸਾਮਰਾਜੀਓ ਤੁਸੀਂ ਆਓ ਤੇ ਲੈ ਕੇ ਜਾਓ ਮੁਲਕ ਨੂੰ ਲੁੱਟ ਕੇ, ਤੇ ਪੰਜਾਬ ਤੁਹਾਡੇ ਵਾਸਤੇ ਪਰੋਸਿਆ ਜਾ ਰਿਹਾ ਹੈ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਇਹ ਸਾਰੀਆਂ ਪਾਰਟੀਆਂ ਇੱਕ ਨੇ। ਇਸੇ ਕਰਕੇ ਅਸੀਂ ਕਹਿੰਦੇ ਹਾਂ ਕਿ ਸੋਲਾਂ ਦਾ ਬੰਦਾ, ਸੋਲਾਂ ਦਾ ਭਾਰਤ ਬੰਦ ਦਾ ਸੱਦਾ ਅਸਲ ਦੇ ਵਿੱਚ ਸਾਡੇ ਕਿਰਤੀ ਲੋਕਾਂ ਦਾ ਸੱਦਾ ਹੈ, ਕਿਉਂਕਿ ਇਹ ਜਿਵੇਂ ਦਿੱਲੀ ਖੇਤੀ ਕਾਨੂੰਨਾਂ ਦੇ ਖਿਲਾਫ ਲੜਾਈ ਲੜੀ ਸੀ, ਇਹ ਤੋਂ ਵੀ ਵੱਡਾ ਅੰਦੋਲਨ ਲੜਨਾ ਪੈਣਾ, ਸਾਡੇ ਸਾਰੇ ਲੋਕਾਂ ਨੂੰ, ਸਾਰੇ ਵਰਗਾਂ ਨੂੰ ਜੋੜਨਾ ਪੈਣਾ। ਇਸ ਕਰਕੇ ਪਾਰਟੀਆਂ ਨੇ ਕੁਝ ਨਹੀਂ ਕਰਨਾ, ਸਾਡੇ ਲੋਕਾਂ ਨੂੰ ਆਪਦੀ ਲੜਾਈ ਲੜਨੀ ਪੈਣੀ ਹੈ ਤੇ ਇਹਦੇ ਵਾਸਤੇ ਸਾਰੇ ਲੋਕਾਂ ਨੂੰ ਆਪਦੇ ਆਪਸੀ ਮਤਭੇਦ ਭੁਲਾ ਕੇ ਇਕੱਠੇ ਹੋ ਕੇ ਲੜਨਾ ਪੈਣਾ। ਧੰਨਵਾਦ।